ਵਾਪਸ ਕਰੋ।
ਵਾਪਸ ਕਰੋ, ਵਾਪਸ ਕਰੋ।
SBP ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
SBP ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਜ਼ਮੀਨਾਂ ਵਾਪਸ ਕਰੋ।
ਵਾਪਸ ਕਰੋ, ਵਾਪਸ ਕਰੋ।
ਸੀਲ ਕੈਮੀਕਲ ਦੇ ਨਾਲ ਲੱਗਦੇ ਪਿੰਡਾਂ ਦੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਜ ਇਕੱਠੇ ਹੋ ਕੇ ਕੰਪਨੀ ਦੇ ਸਾਹਮਣੇ ਬਣ ਰਹੀ SBP ਰਿਹਾਇਸ਼ੀ ਕਲੋਨੀ ਦਾ ਵਿਰੋਧ ਕਰਨ ਦੇ ਲਈ ਉਤਰ ਪਏ ਨੇ। ਕਿਸਾਨਾਂ ਨੇ ਦੋਸ਼ ਲਗਾਇਆ ਕਿ ਸੀਲ ਕੈਮੀਕਲ ਅਤੇ SBP builder ਮਿਲ ਕੇ ਨਾ ਸਿਰਫ ਧੱਕੇਸ਼ਾਹੀ ਕਰ ਰਹੇ ਨੇ, ਸਗੋਂ ਹਜ਼ਾਰਾਂ ਕਰੋੜ ਰੁਪਏ ਦਾ ਘਪਲਾ ਵੀ ਰਚਿਆ ਜਾ ਰਿਹਾ ਹੈ। ਕਿਸਾਨਾਂ ਨੇ ਦੱਸਿਆ ਕਿ ਦਮਨਹੇੜੀ, ਪਬਰੀ, ਜਖੜਾ ਅਤੇ ਖੇੜੀ ਗੰਡਿਆ ਪਿੰਡਾਂ ਦੀ ਲਗਭਗ 600 ਏਕੜ ਜ਼ਮੀਨ ਸਰਕਾਰ ਦੇ ਵੱਲੋਂ ਸੀਲ ਕੈਮੀਕਲ ਕੰਪਲੈਕਸ ਨੂੰ ਪਾਵਰ ਪਲਾਂਟ ਅਤੇ ਵੈਲਫੇਅਰ ਕੰਮਾਂ ਲਈ ਦਿੱਤੀ ਗਈ ਸੀ। ਸਰਕਾਰ ਦੇ ਵੱਲੋਂ ਹੋਏ MOU ਦੇ ਵਿੱਚ ਵੀ ਇਹ ਸਪਸ਼ਟ ਸੀ ਕਿ 10 ਸਾਲਾਂ ਦੇ ਵਿੱਚ ਕੰਪਨੀ ਨੇ ਪ੍ਰੋਜੈਕਟ ਖੜ੍ਹਾ ਕਰਨਾ ਸੀ, ਪਰ 25 ਸਾਲ ਬੀਤਣ ਦੇ ਬਾਵਜੂਦ ਕੰਪਨੀ ਨੇ ਸਿਰਫ 50 ਏਕੜ ਦੇ ਵਿੱਚ ਇੱਕ ਕੈਮੀਕਲ ਪਲਾਂਟ ਲਗਾਇਆ, ਬਾਕੀ ਜ਼ਮੀਨ ਅਜੇ ਤੱਕ ਵਰਤੀ ਹੀ ਨਹੀਂ ਗਈ। ਸਰਕਾਰ ਦੇ ਵੱਲੋਂ ਵਾਰ-ਵਾਰ ਐਕਸਟੈਂਸ਼ਨ ਦੇਣ ਦੇ ਬਾਵਜੂਦ ਕੰਪਨੀ ਨਾਕਾਮ ਰਹੀ ਹੈ ਤੇ ਆਖਿਰਕਾਰ ਇਸ ਸਾਲ ਜਨਵਰੀ ਦੇ ਵਿੱਚ ਇਹ ਜ਼ਮੀਨ ਵਾਪਸ ਵੀ ਲੈ ਲਈ ਗਈ ਸੀ। ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਕੰਪਨੀ ਨੇ ਬਿਲਡਰਾਂ ਨਾਲ ਮਿਲ ਕੇ ਇਸ ਜ਼ਮੀਨ ਨੂੰ ਰਿਹਾਇਸ਼ੀ ਅਤੇ ਕਮਰਸ਼ੀਅਲ ਪਲਾਂਟਾਂ ਦੇ ਵਜੋਂ ਵੇਚਣਾ ਸ਼ੁਰੂ ਕਰ ਦਿੱਤਾ। ਉਹਨਾਂ ਦੋਸ਼ ਲਗਾਇਆ ਕਿ SBP builder Singla group ਦੇ ਨਾਂ ਤੇ ਪਲਾਟਿੰਗ ਕੀਤੀ ਜਾ ਰਹੀ ਹੈ ਅਤੇ ਮਾਰਕੀਟ ਦੇ ਵਿੱਚ ਬ੍ਰੋਕਰ 6-6 ਲੱਖ ਰੁਪਏ ਲੈ ਕੇ ਬੁਕਿੰਗ ਵੀ ਕਰ ਰਹੇ ਨੇ। ਕਿਸਾਨਾਂ ਦੇ ਅਨੁਸਾਰ ਇਹ ਪੂਰਾ ਪ੍ਰੋਜੈਕਟ ਵਿਵਾਦਿਤ ਹੈ ਅਤੇ ਪਲਾਟ ਖਰੀਦਣ ਵਾਲੇ ਗਾਹਕਾਂ ਦਾ ਪੈਸਾ ਫਸਣ ਦੀ ਸੰਭਾਵਨਾ ਹੈ। ਕਿਸਾਨਾਂ ਨੇ ਸਰਕਾਰ ਤੋਂ ਸਾਫ਼ ਮੰਗ ਕੀਤੀ ਹੈ ਕਿ ਜਦੋਂ ਕੰਪਨੀ 25 ਸਾਲਾਂ ਦੇ ਵਿੱਚ ਆਪਣਾ ਉਦੇਸ਼ ਪੂਰਾ ਨਹੀਂ ਕਰ ਸਕੀ ਤਾਂ ਜ਼ਮੀਨ ਮੂਲ ਮਾਲਕਾਂ ਨੂੰ ਵਾਪਸ ਹੀ ਕੀਤੀ ਜਾਵੇ। ਕਿਸਾਨਾਂ ਨੇ ਐਲਾਨ ਕੀਤਾ ਕਿ ਉਹ ਉਸੇ ਰੇਟ ਤੇ ਪੈਸਾ ਭਰਨ ਦੇ ਲਈ ਤਿਆਰ ਨੇ ਜਿਸ ਰੇਟ ਤੇ ਕੰਪਨੀ ਇਹ ਜ਼ਮੀਨ ਬਿਲਡਰਾਂ ਨੂੰ ਵੇਚ ਰਹੀ ਹੈ। ਇਸ ਮਾਮਲੇ ਦੇ ਵਿੱਚ ਕਿਸਾਨਾਂ ਨੇ ਕੁਝ ਜਥੇਬੰਦੀਆਂ ਉੱਤੇ ਵੀ ਸਵਾਲ ਚੁੱਕੇ। ਉਹਨਾਂ ਦਾ ਕਹਿਣਾ ਹੈ ਕਿ SKM ਦੇ ਲਕਸ਼ਰ ਸਿੰਘ ਨੇ ਪਹਿਲਾਂ ਧਰਨਾ ਸ਼ੁਰੂ ਕੀਤਾ ਸੀ, ਬਾਅਦ ਦੇ ਵਿੱਚ ਕੰਪਨੀ ਨਾਲ ਗੁਪਤ ਸਮਝੌਤਾ ਕਰਕੇ ਧਰਨਾ ਛੱਡ ਦਿੱਤਾ ਅਤੇ 4% ਕਮਿਸ਼ਨ ਵੀ ਖਾਧੀ ਹੈ। ਕਿਸਾਨਾਂ ਨੇ ਸਪਸ਼ਟੀਕਰਨ ਮੰਗਿਆ ਕਿ ਇਹ ਪੈਸਾ ਸਿਰਫ ਲਕਸ਼ਰ ਨੇ ਲਿਆ ਜਾਂ ਫਿਰ ਹੋਰ ਲੀਡਰ ਵੀ ਇਸ ਦੇ ਵਿੱਚ ਸ਼ਾਮਿਲ ਸਨ। ਉਹਨਾਂ ਨੇ SKM ਦੇ ਭੰਗੂ ਸਾਹਿਬ ਅਤੇ ਦਰਸ਼ਨਪਾਲ ਜੀ ਤੋਂ ਲੋਕਾਂ ਦੇ ਸਾਹਮਣੇ ਆਪਣਾ ਸਟੈਂਡ ਸਪਸ਼ਟ ਕਰਨ ਦੀ ਮੰਗ ਕੀਤੀ ਹੈ। ਕਿਸਾਨਾਂ ਨੇ ਇਹ ਵੀ ਦੋਸ਼ ਲਗਾਇਆ ਕਿ ਉਹਨਾਂ ਨੇ ਇਸ ਸਾਰੇ ਮਾਮਲੇ ਨੂੰ ਲੈ ਕੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਕੇਸ ਪਾਇਆ ਹੋਇਆ ਹੈ। ਧਰਨਾ ਕਰ ਰਹੇ ਕਿਸਾਨਾਂ ਨੇ ਅੰਤ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਡਿਸਟ੍ਰੀਬਿਊਟ ਪ੍ਰੋਜੈਕਟ ਦੇ ਵਿੱਚ ਪੈਸਾ ਨਾ ਲਗਾਉਣ, ਕਿਉਂਕਿ ਭਵਿੱਖ ਦੇ ਵਿੱਚ ਗੰਭੀਰ ਮੁਸੀਬਤ ਵੀ ਆ ਸਕਦੀ ਹੈ।
ਅਸੀਂ ਜੀ ਇਹ ਨਾ ਜੀ ਜਿਹੜੀ ਸਾਡੀ ਜ਼ਮੀਨ ਸੀਗੀ ਉਰੇ, ਇਹ ਸੀਗੀ 600 ਏਕੜ ਜ਼ਮੀਨ ਸਾਡੀ, ਚਾਰ ਪਿੰਡਾਂ ਦੀ ਜ਼ਮੀਨ ਸੀਗੀ ਜੀ ਇਹ।
ਕਿਹੜੇ ਪਿੰਡ ਦੀ ਜੀ?
ਇਹ ਖੜੌਲੀ, ਦਮਨਹੇੜੀ, ਪਬਰੀ, ਜਖੜਾ ਤੇ ਖੇੜੀ ਗੰਡਿਆਂ, ਇਹ ਪੰਜ ਛੇ ਪਿੰਡ ਸੀਗੇ। ਇੱਕ ਸਰਦਾਰਗੜ੍ਹ ਪਿੰਡ ਤਾਂ ਇੱਥੋਂ ਚੱਲੇ ਹੀ ਗਿਆ ਸੀਗਾ ਉਦੋਂ ਉੱਠ ਕੇ। ਤਾਂ ਇਹ ਜ਼ਮੀਨ ਸੀਲ ਕੈਮੀਕਲ ਕੰਪਲੈਕਸ ਨੂੰ ਸਰਕਾਰ ਨੇ ਐਕਵਾਇਰ ਕਰਕੇ ਦਿੱਤੀ ਸੀਗੀ। ਇਹਨਾਂ ਦਾ ਜੋ ਉਦੋਂ MOU sign ਹੋਇਆ ਸੀ ਸਰਕਾਰ ਨਾਲ, ਤਾਂ ਉਹਦੇ ਵਿੱਚ ਮੈਂਸ਼ਨ ਸੀਗਾ ਕਿ ਇਹ 10 ਸਾਲ ਦੇ ਵਿੱਚ ਵਿੱਚ ਉਰੇ ਕੋਈ ਪਾਵਰ ਪਲਾਂਟ ਲਾਣ ਜਾਂ ਇੱਦਾਂ ਦਾ ਕੋਈ ਪਰਪਸ ਵਾਸਤੇ ਯੂਜ਼ ਕਰ ਸਕਦੇ ਆ। ਤਾਂ ਇਹ 10 ਸਾਲ ਦੇ ਵਿੱਚ ਜਸਟ ਇਹਨਾਂ ਨੇ ਕਿ 50 ਏਕੜ ਦੇ ਵਿੱਚ ਇੱਕ ਉਰੇ ਕੈਮੀਕਲ ਪਲਾਂਟ ਲਗਾਇਆ ਸੀਗਾ, ਜੋ ਹੁਣ ਵੀ ਰਨਿੰਗ ਹੈ। ਬਾਕੀ ਇਹ ਹੁਣ ਤੱਕ ਨਹੀਂ ਲਗਾ ਸਕੇ। ਤਾਂ ਫਿਰ ਸਰਕਾਰ ਨੇ ਇਹਨਾਂ ਨੇ ਫੇਰ ਐਕਸਟੈਂਸ਼ਨ ਲਿੱਤੀ 10 ਸਾਲ ਦੀ, ਉਸ ਤੋਂ ਬਾਅਦ 3 ਸਾਲ ਦੀ ਫੇਰ ਲਿੱਤੀ, ਪਰ ਇਹ 23-24 ਸਾਲ ਦੇ ਵਿੱਚ ਵੀ ਜੋ ਸੀਗੇ ਆਪਣਾ ਜੋ ਨਾਕਾਮਯਾਬ ਰਹੇ ਸੀਗੇ ਉਹ ਲਗਾਉਣ ਦੇ ਵਿੱਚ। ਤਾਂ ਉਸ ਤੋਂ ਬਾਅਦ ਇਹ ਸਰਕਾਰ ਨੇ ਵਾਪਸ ਲੈ ਲਈ ਸੀਗੀ। ਇਸ ਵਾਰੀ ਜਨਵਰੀ 'ਚ ਜ਼ਮੀਨ ਆਪਣੇ ਕੋਲ ਲੈ ਲਈ ਸੀਗੀ ਵੀ ਤੁਸੀਂ ਇਹ ਨਹੀਂ ਕਰ ਪਾਏ। ਪਰ ਇਹਨਾਂ ਨੇ ਹੁਣ ਕੇਸ ਕਰਕੇ ਕੀ ਕੀਤਾ ਕੀ ਨਹੀਂ, ਇਹਨਾਂ ਨੇ ਦੁਬਾਰੇ ਇਹਨਾਂ ਨੂੰ ਐਕਸਟੈਂਸ਼ਨ ਮਿਲੀ ਹੈ 3 ਸਾਲ ਦੀ। ਤਾਂ ਹੁਣ ਜਿਹੜੀ ਇਹ ਸੀਲ ਕੈਮੀਕਲ ਨੂੰ ਜਿਹੜੇ ਪਰਪਸ ਵਾਸਤੇ ਸਰਕਾਰ ਨੇ ਜ਼ਮੀਨ ਦਿੱਤੀ ਹੈ, ਜੋ MOU sign ਹੋਇਆ ਹੋਇਆ ਕਿ ਤੁਸੀਂ ਉਰੇ ਪਾਵਰ ਪਲਾਂਟ ਲਗਾ ਸਕਦੇ ਹੋ ਜਾਂ ਕੋਈ ਇੱਦਾਂ ਦਾ ਕੰਮ ਕਰ ਸਕਦੇ ਹੋ, ਵੈਲਫੇਅਰ ਦਾ ਕੰਮ, ਪਰ ਇਹ ਉਰੇ ਕਮਰਸ਼ੀਅਲ ਪਲਾਟ ਕੱਟ ਰਹੇ ਹੈ ਜੀ, ਰੈਜ਼ੀਡੈਂਸ਼ੀਅਲ ਪਲਾਟ।
ਕੌਣ ਕੱਟ ਰਿਹਾ ਜੀ? ਕਿਹੜੀ ਕੰਪਨੀ
ਇਹ SBP ਜੋ ਬਿਲਡਰਸ ਹੈ ਉਹ ਕੱਟ ਰਹੇ ਹੈ, ਸਿੰਗਲਾ ਬਿਲਡਰਸ ਵਾਲੇ।
ਹਾਂਜੀ ਹਾਂਜੀ
ਉਹ ਕੱਟ ਰਹੇ ਹੈ ਜੀ ਉਰੇ। ਤੇ ਸਾਡੀ ਇਹੀ ਮੰਗ ਹੈ, ਅਸੀਂ ਜਿਹੜੇ ਕਿਸਾਨ ਸੀਗੇ, ਕਿ ਤੁਸੀਂ ਜਦੋਂ 24-25 ਸਾਲ 'ਚ ਨਹੀਂ ਕਰ ਸਕੇ ਵੀ ਸਾਡੀ ਜ਼ਮੀਨ ਵਾਪਸ ਕਰੋ। ਤਾਂ ਸਾਡੀ ਇਹੀ ਮੰਗ ਸੀਗੀ ਵੀ ਤੁਸੀਂ ਸਾਨੂੰ ਸਾਡੀ ਜ਼ਮੀਨ ਵਾਪਸ ਦਿੱਤੀ ਜਾਵੇ। ਇਹਨਾਂ ਨੇ ਮਤਲਬ ਜ਼ਮੀਨ ਤਾਂ ਸਾਨੂੰ ਹੁਣ ਵਾਪਸ ਕਰਨ ਤੋਂ ਮੁੱਕਰ ਹੀ ਰਹੇ ਆ। ਇਹਨਾਂ ਨੇ ਜਿਹੜੀ ਜ਼ਮੀਨ ਹੈ SBP ਨੂੰ ਵੇਚ ਰਹੇ ਹੈ, ਉਹਦਾ ਬਿਆਨਾ ਵੀ ਸਾਡੇ ਹੱਥ ਲੱਗ ਚੁੱਕਾ। ਅਸੀਂ ਸਰਕਾਰ ਅੱਗੇ ਇਹੀ ਮੰਗ ਕਰ ਰਹੇ ਹਾਂ ਕਿ ਜਿਹੜੀ ਜੋ ਰੇਟ ਤੁਸੀਂ SBP ਨੂੰ ਸੀਐਲ ਹੁਣ ਇਹ ਜ਼ਮੀਨ ਵੇਚ ਰਹੀ ਹੈ, ਤੁਹਾਨੂੰ ਜੋ ਕੰਮ ਕਰਨ ਵਾਸਤੇ ਦਿੱਤੀ ਸੀ, ਤੁਸੀਂ ਉਹ ਕਰਨ ਵਿੱਚ ਨਾਕਾਮਯਾਬ ਰਹੇ ਹੈ। ਅਸੀਂ ਸਾਰੇ ਕਿਸਾਨ ਉਹ ਪੈਸਾ ਭਰਨ ਨੂੰ ਵੀ ਤਿਆਰ ਹੈ ਜੋ ਰੇਟ ਤੇ ਇਹ ਇਹਨੂੰ ਦੇ ਰਹੇ ਹੈ। ਪਰ ਤੁਸੀਂ ਦੇਖ ਲਓ ਵੀ ਕਿੱਡਾ ਇੱਥੇ ਘਪਲਾ ਹੋ ਰਿਹਾ, ਇਹ ਹਜ਼ਾਰਾਂ ਕਰੋੜ ਰੁਪਏ ਦਾ ਘਪਲਾ ਹੋ ਰਿਹਾ ਰਾਜਪੁਰੇ ਦੇ ਵਿੱਚ। ਇਹ ਸੀਲ ਕੈਮੀਕਲ ਵਾਲੇ ਸਾਨੂੰ ਕਿਸਾਨਾਂ ਨੂੰ ਉਸ ਰੇਟ ਤੇ ਜ਼ਮੀਨ ਵਾਪਸ ਨਹੀਂ ਕਰ ਰਹੇ, ਇਹ SBP ਨੂੰ ਜ਼ਮੀਨ ਜੋ ਹੈ ਵੇਚ ਰਹੇ ਹੈ ਜੀ।
ਇਹਨਾਂ ਦੇ ਜਿਹੜੇ ਹੋਰ ਬ੍ਰੋਕਰਸ ਹੈਗੇ, ਮਾਰਕੀਟ ਵਿੱਚ ਫਿਰ ਰਹੇ ਆ, ਪਲਾਟ ਵੇਚ ਰਹੇ ਆ, ਕੁਝ ਵਿਕ ਵੀ ਗਏ ਆ ਕਈਆਂ ਨੇ 6, ਇਹ ਕਹਿੰਦੇ ਵੀ 6-6 ਲੱਖ ਰੁਪਇਆ ਦਿਓ, ਕੁਝ ਇਸ ਤਰ੍ਹਾਂ ਦੀ ਵੀ ਕਹਾਣੀ ਆ ਰਹੀ ਹੈ।
ਬਿਲਕੁਲ, ਇਹਨਾਂ ਦੇ ਪਲਾਟ ਕੁਛ ਇਹਨਾਂ ਨੇ ਬੁਕਿੰਗ ਕਰ ਰਹੇ ਆ ਜੀ ਉੱਪਰ। ਉਹ ਇਹ ਜਿਹੜੇ ਕਸਟਮਰ ਹੈ ਉਹਨਾਂ ਨਾਲ ਫਰਾਡ ਹੋ ਰਿਹਾ ਜੀ। ਅਸੀਂ ਸਾਰੇ ਕਸਟਮਰਾਂ ਨੂੰ ਵੀ ਦੱਸਣਾ ਚਾਹੀਦਾ ਵੀ ਤੁਸੀਂ ਬਚੋ ਇਹਨਾਂ ਤੋਂ, ਕਿਉਂਕਿ ਅਸੀਂ ਸਾਡਾ ਮਾਣਯੋਗ ਹਾਈ ਕੋਰਟ ਦੇ ਵਿੱਚ ਵੀ ਇਸ ਦੇ ਰਿਗਾਰਡਿੰਗ ਅਸੀਂ ਕੇਸ ਪਾਇਆ ਹੋਇਆ। ਅਸੀਂ ਕੇਸ ਪਾਇਆ ਹੋਇਆ ਕਿ ਸਾਡੀ ਜ਼ਮੀਨ ਇਸੀ ਰੇਟ ਤੇ ਅਸੀਂ ਪੈਸੇ ਭਰਨ ਨੂੰ ਤਿਆਰ ਹਾਂ, ਸਾਨੂੰ ਵਾਪਸ ਕਰੋ। ਅਤੇ ਬਾਏ ਲਾਅ ਇਹ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਜੋ ਪਲਾਟ ਹੈ ਇੱਥੇ ਕੱਟ ਨਹੀਂ ਸਕਦੇ।
ਨਹੀਂ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਬੰਦੇ ਪਲਾਟ ਖਰੀਦ ਰਹੇ ਆ ਉਹਨਾਂ ਨੂੰ ਦਿੱਕਤਾਂ ਆ ਸਕਦੀਆਂ?
ਉਹ ਬਿਲਕੁਲ ਫਸਣਗੇ। ਅਸੀਂ ਅਪੀਲ ਕਰਦੇ ਹਾਂ, ਇਹ ਡਿਸਪਿਊਟਡ ਪਲਾਂਟ ਉਹ ਹੈ ਪ੍ਰੋਜੈਕਟ ਹੈ ਜੀ, ਉਰੇ ਨਾ ਫਸੋ।
ਕਿਹੜਾ ਪ੍ਰੋਜੈਕਟ ਹੈ ਜੀ?
ਇਹ SBP ਤੇ ਸੀਐਲ ਜੋ ਰਲ ਕੇ ਕੱਟ ਰਹੇ ਹੈ, ਪਰ ਇਹ SBP ਕੱਟ ਰਿਹਾ, ਸੀਐਲ ਦਾ ਜਸਟ ਇਹ ਨਾਮ ਯੂਜ਼ ਕਰ ਰਹੇ ਹੈ। SBP ਵਾਲਿਆਂ ਨੂੰ ਇਹ ਵੇਚ ਚੁੱਕੇ ਹੈ, SBP ਦੇ ਨਾਮ ਹਲੇ ਕੁਝ ਵੀ ਨਹੀਂ ਹੈਗਾ। ਬਾਏ ਲਾ SBP ਉਰੇ ਕੁਝ ਕਰ ਹੀ ਨਹੀਂ ਸਕਦਾ, ਪਰ ਇਹ ਜੋ ਜਿੰਨੇ ਵੀ ਕਸਟਮਰ ਉਹਨਾਂ ਨਾਲ ਫਰਾਡ ਹੋ ਰਿਹਾ।
ਅੱਛਾ, ਮਤਲਬ ਇਹ ਪੈਸਾ ਫਸ ਜਾਏਗਾ?
ਬਿਲਕੁਲ ਪੈਸਾ ਫਸੇਗਾ। ਤੇ ਇਹਨਾਂ ਨੇ ਨਾ ਅਸੀਂ ਤੁਹਾਨੂੰ ਹੋਰ ਦੱਸਦੇ ਹਾਂ, ਜਦੋਂ ਅਸੀਂ ਇਹ ਉਰੇ ਧਰਨਾ ਸ਼ੁਰੂ ਹੋਇਆ ਸੀਗਾ ਵੀ ਇਹ 30 ਸਾਲ ਦੇ ਵਿੱਚ ਉਰੇ ਨਹੀਂ ਲਗਾ ਸਕੇ, ਤਾਂ ਉਰੇ ਇੱਕ ਲਸ਼ਕਰ ਸਿੰਘ ਉਹਨਾਂ ਨੇ ਧਰਨਾ ਸ਼ੁਰੂ ਕੀਤਾ ਸੀਗਾ ਆਪਣੀ ਕਮੇਟੀ ਬਣਾ ਕੇ। ਉਹ ਨਾ ਜਿੰਨੇ ਵੀ ਸਾਡੇ ਪਿੰਡ ਵਾਲੇ ਬੰਦੇ ਆ, ਉਹਨਾਂ ਨਾਲ SKM ਤੋਂ ਭੰਗੂ ਸਾਹਿਬ ਸੀਗੇ ਜੋ ਮਡੌਲੀ ਤੋਂ ਹੈ SKM ਤੋਂ, ਤੇ ਇੱਕ ਸੀਗੇ ਦਰਸ਼ਨਪਾਲ ਜੀ, ਉਹ ਨਾਲ ਸੀਗੇ। ਉਹਨਾਂ ਦੀ ਕ੍ਰੈਡੀਬਿਲਟੀ ਦੇਖ ਕੇ ਅਸੀਂ ਚਾਰ ਪੰਜ ਪਿੰਡਾਂ ਦੇ ਬੰਦੇ ਅਸੀਂ ਉਹਨਾਂ ਦੇ ਨਾਲ ਜੁੜੇ ਵੀ ਚਲੋ SKM ਦੀ ਬੜੀ ਉਹ ਹੈ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੋ ਲਸ਼ਕਰ ਸਿੰਘ ਹੈ, ਉਹ SKM ਦਾ ਉਰੇ ਚਿਹਰਾ ਸੀਗੇ। ਜਦੋਂ ਉਰੇ ਮੀਟਿੰਗ ਹੁੰਦੀ ਸੀਗੀ, ਉਰੇ ਭੰਗੂ ਸਾਹਿਬ ਵੀ ਬੈਠੇ ਹੁੰਦੇ ਸੀਗੇ, ਹਰ ਮੀਟਿੰਗ 'ਚ ਆਉਂਦੇ ਸੀਗੇ, ਜੋ ਉਹ ਡਿਸੀਜਨ ਲੈਂਦੇ ਸੀਗੇ ਉਹੀ ਹੁੰਦਾ ਸੀਗਾ। ਅੱਜ ਸ਼ਰੇਆਮ ਉਹ ਵੀਡੀਓ ਤੇ ਬੰਦਾ ਬੋਲ ਰਿਹਾ ਕਿ ਸਾਡਾ ਸਮਝੌਤਾ ਹੋ ਗਿਆ, 4% ਕੱਲੇ ਕੱਲੇ ਕਿਸਾਨ ਤੋਂ ਉਹਨਾਂ ਨੇ ਕਮਿਸ਼ਨ ਲਿੱਤੀ, ਅਸੀਂ ਤੁਹਾਡੇ ਮੂਹਰੇ ਕਿਸਾਨ ਲਿਆਵਾਂਗੇ, ਵੀਡੀਓ ਤੇ ਬੋਲਿਆ ਹੋਇਆ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜੋ SKM ਹੈ, ਜੋ 4% ਦੀ ਕਮਿਸ਼ਨ ਹੈ, ਕਿ ਉਹ ਕੱਲੇ ਲਸ਼ਕਰ ਨੇ ਲਿੱਤੀ ਹੈ ਜਾਂ SKM ਉਹਦੇ ਵਿੱਚ ਇਨਵੋਲਵ ਹੈ? ਜੇ ਨਹੀਂ ਇਨਵੋਲਵ ਤਾਂ ਜਿਸ ਦਿਨ ਤੋਂ ਲਸ਼ਕਰ ਇਹਨਾਂ ਨਾਲ ਸਮਝੌਤਾ ਕਰਕੇ ਸਾਡਾ ਧਰਨਾ ਵੇਚ ਕੇ ਇੱਥੋਂ ਭੱਜ ਗਿਆ 4% ਦੇ ਹਿਸਾਬ ਨਾਲ, ਤਾਂ ਉਰੇ ਭੰਗੂ ਤੇ SKM ਦੇ ਹੋਰ ਲੀਡਰ ਭੰਗੂ ਸਾਹਿਬ ਹੋ ਗਏ, ਦਰਸ਼ਨਪਾਲ ਜੀ ਹੋ ਗਏ, ਤਾਂ ਉਹ ਕਿਉਂ ਨਹੀਂ ਆ ਰਹੇ? ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਤੁਸੀਂ SKM ਜਿੰਨੀ ਵੀ ਕਿਸਾਨ ਜਥੇਬੰਦੀਆਂ ਸਾਨੂੰ ਆ ਕੇ ਉਰੇ ਆਪਣਾ ਲੋਕਾਂ ਮੂਹਰੇ ਕਲੀਅਰ ਕਰਨ ਕਿ ਜਿਹੜਾ ਇਹ ਪੈਸਾ ਇਹ ਲਸ਼ਕਰ ਨੇ ਖਾਇਆ ਜਾਂ ਫਿਰ ਉਹਨਾਂ ਦੀ ਵਿੱਚ ਮਿਲੀ ਭੁਗਤ। ਹਾਲ ਦੇ ਵਿੱਚ ਅਸੀਂ ਨਹੀਂ ਕਰ ਸਕੇ ਵੀ ਸਾਨੂੰ ਉਰੇ ਲੋਕ ਰੋਕਦੇ ਸੀਗੇ, ਕਿਸਾਨ ਰੋਕ। ਤੁਸੀਂ ਦੇਖੋ, ਇਹ 30-35 ਸਾਲ ਹੋ ਗਏ ਸੀਲ ਕੈਮੀਕਲ ਦਾ ਜੋ ਪਲਾਂਟ ਹੈ ਚੱਲ ਰਿਹਾ, ਕਿਸਾਨਾਂ ਨੇ ਜਾਂ ਅਸੀਂ ਕਦੇ ਆ ਕੇ ਇਹਦੇ ਵਿੱਚ ਉਹ ਨਹੀਂ ਅੜਾਇਆ, ਇਹਦੇ ਵਿੱਚ ਅਸੀਂ ਅੜਿੱਕਾ ਨਹੀਂ ਬਣੇ। ਜਿਹੜੀ ਇਹ ਬਾਕੀ 500 ਏਕੜ ਜ਼ਮੀਨ ਸੀਗੀ, ਉਰੇ ਵੀ ਇਹ ਕੋਈ ਵੀ ਪ੍ਰੋਜੈਕਟ ਬਣਾ ਸਕਦੇ ਸੀਗੇ, ਅਸੀਂ ਕਦੇ ਨਹੀਂ ਰੋਕੇ। ਅਸੀਂ ਉਦੋਂ ਆਏ ਹਾਂ ਜਦ ਇਹ ਨਾਕਾਮਯਾਬ ਰਹੇ ਤੇ ਇਹ ਆਪਣਾ ਕਮਰਸ਼ੀਅਲ ਪ੍ਰੋਜੈਕਟ ਦੇ ਵੱਲ ਪੈ ਗਏ, ਪਲਾਟ ਕੱਟਣ ਵੱਲ ਪੈ ਗਏ। ਜੇ ਅਸੀਂ ਰੋਕਣਾ ਹੁੰਦਾ ਫਿਰ ਇਹ ਪਲਾਂਟ ਕਿਵੇਂ ਚੱਲ ਰਿਹਾ ਜੀ? ਇਹ ਨਾ ਹੁਣ ਉੱਥੇ ਕੋਰਟ 'ਚ ਜਾ ਕੇ ਝੂਠ ਬੋਲਦੇ ਆ ਕਿ ਸਾਨੂੰ ਪਰਮਿਸ਼ਨਾਂ ਨਹੀਂ ਮਿਲੀਆਂ। ਜੇ ਪਰਮਿਸ਼ਨਾਂ ਨਹੀਂ ਮਿਲੀਆਂ, ਉਹ ਸਰਕਾਰ ਦਾ ਫੇਲੀਅਰ ਹੈ ਜਾਂ ਇਹ ਜਿਨ੍ਹਾਂ ਨੇ ਉਰੇ ਡਿਵੈਲਪਮੈਂਟ ਕਰਨੀ ਉਹਨਾਂ ਦਾ ਫੇਲੀਅਰ ਹੈ। ਇਹਨਾਂ 'ਚ ਕਿਸਾਨਾਂ ਦਾ ਕੋਈ ਕਸੂਰ ਨਹੀਂ। ਕਿਸਾਨਾਂ ਤਾਂ ਹੁਣ ਆਪਣਾ ਹੱਕ ਲੈਣ ਆਏ ਆ ਵੀ ਜਿੰਨਾ ਤੁਹਾਨੂੰ ਟਾਈਮ ਦਿੱਤਾ ਗਿਆ ਤੁਸੀਂ ਨਹੀਂ ਕਰ ਪਾਏ, ਸਰਕਾਰ ਫੇਲ ਹੋਈ ਹੈ ਜਾਂ ਇਹ ਸੀਲ ਵਾਲੇ ਫੇਲ ਹੋਏ ਹੈ, ਉਹ ਇਹਨਾਂ ਦੀ ਹੈਡੇਕ ਹੈ। ਅਸੀਂ ਆਪਣਾ ਟਾਈਮ ਚੁੱਪ ਰਹੇ 40 ਸਾਲ, ਹੁਣ ਸਾਨੂੰ ਸਾਡੀ ਜ਼ਮੀਨ ਵਾਪਸ ਦਿੱਤੀ ਜਾਵੇ। ਅਸੀਂ ਈਵਨ ਜਿੰਨੀ ਤੁਸੀਂ SBP ਨੂੰ ਵੇਚ ਰਹੇ, ਅਸੀਂ ਪੈਸਾ ਭਰਨ ਨੂੰ ਤਿਆਰ ਹੈ, ਪਰ ਸਾਨੂੰ ਸਾਡੀ ਜ਼ਮੀਨ ਸਾਨੂੰ ਦਿੱਤੀ ਜਾਵੇ।
ਇਹ ਦੱਸੋ ਵੀ ਜਿਹੜਾ ਇਹ ਪਲਾਟ ਕੱਟ ਰਹੇ ਆ, ਕੱਲ ਨੂੰ ਜਿਹੜੇ ਭੋਲੇ ਭਾਲੇ ਲੋਕ ਇਹ ਪਲਾਟ ਖਰੀਦ ਰਹੇ ਆ, ਪੈਸੇ ਦੇ ਰਹੇ ਆ, ਹੁਣ ਦੇ ਵੀ ਬੈਠੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਫਿਰ ਤੁਸੀਂ ਆਪਣੀ ਗੱਲ ਰੱਖਿਓ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਸੰਦੀਪ ਜੀ, ਉਹਨਾਂ ਨੂੰ ਤਾਂ ਇਹੀ ਸੁਨੇਹਾ ਵੀ ਜਿਹੜਾ ਪ੍ਰੋਜੈਕਟ ਇੱਥੇ SBP ਤੇ ਸੀਲ ਮਿਲ ਕੇ ਕਰ ਰਹੇ ਨੇ, ਇਹਦੇ ਵਿੱਚ ਨਾ ਉਹ ਪਲਾਟ ਲੈ ਜਾਣ, ਕਿਉਂ ਇਹ ਕਲੀਅਰ ਨਹੀਂ ਹੈਗਾ। ਹਜੇ ਵੀ SP ਦਾ ਤੇ ਸੀਲ ਕੈਮੀ ਦਾ ਜ਼ਿਮੀਂਦਾਰ ਦੇ ਨਾਲ ਝਗੜਾ ਚੱਲ ਰਿਹਾ, ਉਹ ਕਲੀਅਰ ਨਹੀਂ ਹੋਇਆ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਕੱਲ੍ਹ ਨੂੰ ਤੁਸੀਂ ਕਹੋਗੇ ਸਾਡੇ ਪੈਸੇ ਫਸ ਗਏ ਇੱਥੇ, ਇਹ ਹੋ ਗਿਆ ਪ੍ਰੋਜੈਕਟ, ਜੇ ਹੋ ਗਿਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਉਹਨਾਂ ਨੂੰ ਵੀ ਤੁਸੀਂ ਇਹ ਹਜੇ ਇੱਥੇ ਪਲਾਟ ਵਗੈਰਾ ਨਾ ਖਰੀਦਿਆ ਜਾਵੇ ਜਦ ਤੱਕ ਇਹਦਾ ਕੋਈ ਕਲੀਅਰ ਮਸਲਾ ਨਹੀਂ ਹੁੰਦਾ ਜੀ। ਤੇ ਬਾਕੀ ਜਿਹੜੀ ਮੈਂ ਤੁਹਾਨੂੰ ਦੱਸਾਂ, ਵੈਸੇ ਜੇ ਮੈਂ ਥੋੜ੍ਹਾ ਜਿਹਾ ਇਹਦੇ ਪਿੱਛੇ ਜਾਵਾਂ ਤੇ ਜਦੋਂ ਇਹ ਆਪਣਾ ਆਲਰੇਡੀ ਰਿਕਵਾਇਰ ਕੀਤੀ ਸੀਗੀ ਜ਼ਮੀਨ, ਉਸ ਟਾਈਮ ਵੀ ਇੱਕ ਇੱਥੇ ਝੂਠ ਬੋਲ ਕੇ ਰਿਕਵਾਇਰ ਕੀਤੀ ਗਈ ਸੀਗੀ। ਉਸ ਟਾਈਮ ਚਲੋ ਇਹ ਕਿਹਾ ਗਿਆ ਸੀਗਾ ਸ੍ਰੀ ਜਦੋਂ ਸੀਲ ਨੇ ਇੱਥੇ ਪ੍ਰੋਜੈਕਟ ਆਇਆ ਸੀਗਾ ਵੀ ਇੱਥੇ ਉਹ ਪ੍ਰੋਜੈਕਟ ਲੱਗਣਗੇ ਜਿਹੜੇ ਕਿਸਾਨਾਂ ਦੇ ਨਾਲ, ਜਿਨ੍ਹਾਂ ਨੂੰ ਕਿਸਾਨਾਂ ਦੀ ਲੋੜ ਹੁੰਦੀ ਹੈ। ਜਿਸ ਤਰ੍ਹਾਂ ਮੰਨੋ ਖਾਦ ਦਾ ਪ੍ਰੋਜੈਕਟ ਲਾਵਾਂਗੇ ਜਾਂ ਪੈਸਟੀਸਾਈਡ ਦਾ ਪ੍ਰੋਜੈਕਟ ਲਾਵਾਂਗੇ ਜਾਂ ਕੋਈ ਹੋਰ ਕੋਈ ਕਿਸ ਤਰ੍ਹਾਂ ਦੀ ਕੋਈ ਲੋੜ ਹੁੰਦੀ ਹੈ ਕਿਸਾਨਾਂ ਨੂੰ ਫਸਲ ਦੇ ਵਿੱਚ, ਉਹ ਪ੍ਰੋਜੈਕਟ ਲਾਏ ਜਾਣਗੇ। ਪਰ ਉਸ ਤੋਂ ਕੀਤਾ ਗਿਆ ਸਾਰਾ ਉਲਟਾ ਹੈ। ਜੋ ਪ੍ਰੋਜੈਕਟ ਲਾਇਆ ਇੱਥੇ, ਉਹ ਪ੍ਰੋਜੈਕਟ ਲਾਇਆ ਗਿਆ ਜਿਹੜਾ ਤੁਹਾਨੂੰ ਵੀ ਸ਼ਾਇਦ ਪਤਾ ਹੋਵੇਗਾ, ਭੋਪਾਲ ਦੇ ਵਿੱਚ ਇੱਕ ਆਪਣਾ ਗੈਸ ਕਾਂਡ ਹੋਇਆ ਸੀਗਾ, ਉਹ ਪ੍ਰੋਜੈਕਟ ਹੈ ਜਿਹੜਾ ਇੱਥੇ ਲਾਇਆ ਗਿਆ ਸੀਗਾ ਜੀ।
ਹਾਂ, ਗੈਸ ਕਾਂਡ ਹੋਇਆ ਸੀ।
ਅਤੇ ਉਹ ਵੀ ਉਸ ਟਾਈਮ ਵੀ ਝੂਠ ਬੋਲਿਆ। ਉਸ ਤੋਂ ਬਾਅਦ ਵੀ ਦੇਖ ਲਓ 30-32 ਸਾਲ ਇਸ ਜ਼ਮੀਨ ਨੂੰ ਵੀ ਹੋ ਗਏ ਰਿਕਵਾਇਰ ਕਰੀ ਨੂੰ।
ਵਿਜੀਲੈਂਸ ਬਿਊਰੋ ਜਾਵਾਂਗੇ ਅਸੀਂ।
ਅਤੇ ਉਹਦੇ ਵਿੱਚ ਕੀ ਹੋਇਆ, ਇਹਨਾਂ ਨੂੰ ਜੋ ਟਾਈਮ ਮਿਲਿਆ ਸੀਗਾ 10 ਸਾਲ ਦਾ, ਇਹਨਾਂ ਨੇ 10 ਸਾਲ ਦੇ ਵਿੱਚ ਨਹੀਂ ਇਹਨੂੰ ਡਿਵੈਲਪ ਕੀਤਾ। ਇਹ ਵਾਰ-ਵਾਰ ਯਾਨੀ ਕਿ ਉਹਦੀ ਪਰਮਿਸ਼ਨਾਂ ਲੈਂਦੇ ਰਹੇ ਸਰਕਾਰ ਤੋਂ, ਕਦੇ 5 ਸਾਲ ਲਾ ਲਈ, ਕਦੇ 3 ਸਾਲ ਲਾ ਲਈ। ਪਿੱਛੇ ਕੀ ਹੋਇਆ ਸੀ ਕਿ 3 ਜਨਵਰੀ 2025 ਨੂੰ ਇਹ ਜ਼ਮੀਨ ਡੀਨੋਟੀਫਾਈ ਹੋ ਕੇ ਵਾਪਸ ਸਰਕਾਰ ਕੋਲ ਚਲੀ ਗਈ ਸੀਗੀ। ਪਰ ਇਹਨਾਂ ਗੱਟ ਧੁੱਪ ਕਰਕੇ ਕੰਪਨੀ ਨੇ ਕੋਰਟ 'ਚ ਜਾ ਕੇ ਇਹ ਫੇਰ ਆਪਣੇ ਹੱਕ 'ਚ ਕਰਾ ਲਿਆ ਸੀ ਕਿ 3 ਸਾਲ ਦੇ ਲਈ ਵੀ ਸਾਨੂੰ 3 ਸਾਲ ਹੋਰ ਦਿੱਤੇ ਜਾਣ, ਅਸੀਂ ਡਿਵੈਲਪ ਕਰਾਂਗੇ। ਪਰ ਜਿਹੜਾ ਡਿਵੈਲਪ ਕਰ ਰਹੇ ਨੇ ਉਹਦੇ ਵਿੱਚ ਇੱਕ ਬਹੁਤ ਵੱਡੀ ਗਲਤੀ ਵੀ ਕਰ ਰਹੇ ਨੇ ਵੀ ਜਿਹੜੀ ਇਹ ਰਿਕੁਆਇਰ ਹੋਈ ਸੀਗੀ ਇਹ ਸਿਰਫ ਉਹਦੀ ਇੰਡਸਟਰੀ ਵਾਸਤੇ, ਇੱਥੇ ਰੈਜ਼ੀਡੈਂਸੀ ਪਲਾਟ ਨਹੀਂ ਕੱਟ ਸਕਦੇ, ਪਰ ਇਹ ਰੈਜ਼ੀਡੈਂਸੀ ਪਲਾਟ ਵੀ ਇੱਥੇ ਕੱਟ ਰਹੇ ਨੇ ਅਤੇ ਇੰਡਸਟਰੀ ਵਾਲਾ ਤਾਂ ਚਲੋ ਹੈ ਜੋ ਵੀ ਹੈ, ਪਰ ਉਹ ਵੀ ਗਲਤ ਕੀਤਾ ਜਾ ਰਿਹਾ। ਜੋ ਰਿਕੁਆਇਰ ਕੀਤੀ ਹੈ ਉਸ ਚੀਜ਼ ਤੋਂ ਅਲੱਗ ਜਾ ਕੇ ਇਹਨੂੰ ਡਿਵੈਲਪ ਕਰ ਰਹੇ ਨੇ। ਉਹ ਕਿਸ ਦੀ ਮਿਲੀਭੁਗਤੀ ਨਾਲ ਕਰ ਰਹੇ ਨੇ, ਉਹ ਇੱਕ ਜਾਂਚ ਦਾ ਵਿਸ਼ਾ ਹੈ।
ਤੁਸੀਂ ਕੋਰਟ ਦਾ ਵੀ ਸਹਾਰਾ ਲਿਆ ਹੈ?
ਹਾਂਜੀ, ਅਸੀਂ ਕੋਰਟ 'ਚ ਵੀ, ਹਾਈ ਕੋਰਟ 'ਚ ਵੀ ਅਸੀਂ ਸਾਡਾ ਕੇਸ ਚੱਲਦਾ ਪਿਆ।
ਤੇ ਉੱਥੇ ਕੀ ਮਾਨਯੋਗ ਜੱਜ ਸਾਹਿਬ ਨੇ?
ਨਹੀਂ, ਅਸੀਂ ਤਾਂ ਇਹਨਾਂ ਦੇ ਵਿੱਚ ਇਹੀ ਰੱਖਿਆ ਵੀ ਸਾਡੀ ਜੋ ਜ਼ਮੀਨ ਹੈ ਉਹ ਸਾਡੀ ਜ਼ਮੀਨ ਸਾਨੂੰ ਵਾਪਸ ਕੀਤੀ ਜਾਵੇ।
ਅਸੀਂ ਉੱਥੇ ਪਹੁੰਚੇ ਹਾਂ,
ਹੂੰ ਹੂੰ
ਅਸੀਂ ਇਹ ਜ਼ਮੀਨ ਜੋ ਵੀ ਜਿੰਨਾ ਵੀ ਇਹਨਾਂ ਦਾ ਟਾਈਮ ਸੀਗਾ ਉਹਦੇ ਵਿੱਚ ਡਿਵੈਲਪ ਨਹੀਂ ਕਰ ਸਕੇ। ਉਸ ਤੋਂ ਬਾਅਦ ਜੋ ਕਾਨੂੰਨ ਦੇ ਹਿਸਾਬ ਦੇ ਨਾਲ ਜੋ ਵੀ ਉਹ ਬਣਦਾ ਉਹਦੇ ਨਾਲ ਕਿਸਾਨਾਂ ਦੀ ਜ਼ਮੀਨ ਕਿਸਾਨਾਂ ਨੂੰ ਵਾਪਸ ਕੀਤੀ। ਇਹਦੇ ਵਿੱਚ ਇੱਕ ਹੋਰ ਕਾਰਨ ਵੀ ਸੀਗਾ, ਸਰਕਾਰ ਹਾਈ ਕੋਰਟ ਗਈ ਸੀਗੀ, ਹਾਈ ਕੋਰਟ ਸਰਕਾਰ ਹਾਰ ਗਈ ਸੀਗੀ। ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਤੁਸੀਂ ਵੀ ਉਸ ਤੋਂ ਜਾ ਕੇ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਦੇ ਵਿੱਚ ਵੀ ਜਾ ਕੇ ਇਹਦਾ ਪੈਰਵਾਈ ਕੀਤੀ ਜਾਵੇ, ਜਿਹੜੀ ਜ਼ਮੀਨ ਦੁਬਾਰੇ ਫੇਰ ਕੰਪਨੀ ਦਿੱਤੀ ਗਈ ਹੈ ਅਤੇ ਇਹ ਕਿਸ ਤਰ੍ਹਾਂ ਦਿੱਤੀ ਗਈ, ਕਿਸ ਵਿਸ਼ੇ ਦਿੱਤੀ ਗਈ ਹੈ। ਜਦੋਂ ਇਹ 32 ਸਾਲਾਂ ਵਿੱਚ ਨਹੀਂ ਡਿਵੈਲਪ ਕਰ ਸਕੇ, 3 ਸਾਲਾਂ 'ਚ ਕੀ ਡਿਵੈਲਪ ਕਰਾਂਗੇ? ਤੁਹਾਡੇ ਮਾਧਿਅਮ ਨਾਲ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਸੁਪਰੀਮ ਕੋਰਟ ਜਾਵੇ, ਅਤੇ ਅਸੀਂ ਵਿਜੀਲੈਂਸ ਵਾਰੋ ਤੋਂ ਵੀ ਇਹ ਮੰਗਦੇ ਹਾਂ ਵੀ ਹਾਂ ਇਹਦੀ ਤਹਿਕੀਕਾਤ ਕੀਤੀ ਜਾਵੇ। ਜੇ ਇੱਥੇ ਦੇਖਿਆ ਜਾਵੇ ਬਹੁਤ ਵੱਡਾ ਇੱਕ ਘਪਲਾ ਹੋਇਆ ਹੋਇਆ ਜੋ ਉਜਾਗਰ ਕਰਨਾ ਚਾਹੀਦਾ।
ਤੋਂ ਜ਼ਮੀਨ 3 ਜਨਵਰੀ 2025 ਨੂੰ ਡੀ ਨੋਟੀਫਾਈ ਹੋਈ ਸੀ, ਉਹ ਸੀਲ ਦੇ ਹੱਕ 'ਚ ਹੋਈ ਸੀ, ਸੀਲ ਸਟੇਟ ਲਿਮਟਿਡ 'ਚ। ਬਟ ਇਹਨਾਂ ਨੇ ਕੀ ਕਰਿਆ, ਕਾਰੋਬਾਰੀਆਂ ਨੇ ਆਪਣਾ ਇੰਟਰਨਲ ਇਹਨਾਂ ਨੂੰ 117 ਕਰੋੜ ਰੁਪਏ 'ਚ ਉਹਦਾ ਇੱਕ ਇੰਟਰਨਲ ਆਪਣਾ ਡਾਕੂਮੈਂਟ ਬਣਾਇਆ ਤੇ ਉਹਨਾਂ ਨੂੰ ਸੇਲ ਕਰਤੀ। ਬਟ ਇਹ ਸੇਲ ਦੇ ਚੱਕਰ 'ਚ ਆਉਣਾ ਨਹੀਂ ਚਾਹੁੰਦੇ ਹੈਗੇ ਤੇ ਉੱਥੇ ਇਹ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਪਲੋਟਿੰਗ ਕਰ ਰਹੇ ਆ, ਬਟ ਨਾਮ ਇਹ ਸੀਲ ਦਾ ਲੈ ਰਹੇ ਆ। ਸੀਲ ਸਟੇਟ ਲਿਮਟਿਡ ਦੇ ਤੁਸੀਂ ਦੇਖੋਗੇ ਬੋਰਡ ਸਾਰੀ ਪੰਜਾਬ 'ਚ ਲੱਗ ਚੁੱਕੇ ਆ, ਠੀਕ ਹੈ ਨਾ? ਤੇ ਸਾਰਾ ਜਿੰਨਾ ਵੀ ਇਹ ਏਰੀਆ ਇਹਨਾਂ ਨੇ ਕਵਰ ਕਰ ਰੱਖਿਆ, ਇਹ ਸਾਰਾ SBP ਨੇ ਕਰ ਰੱਖਿਆ, ਨਾ ਕਿ ਸੀਲ ਨੇ ਕਰ ਰੱਖਿਆ। ਸੀਲ ਦਾ ਇਹ ਸਿਰਫ ਇੱਕ ਨਾਮ ਯੂਜ਼ ਕਰ ਰਹੇ ਹੈ ਤੇ ਕੋਰਟ 'ਚ ਵੀ ਇਹ SBP ਦੇ ਥਰੂ ਹੀ ਆਉਂਦੇ ਆ ਸਾਰੇ ਸਾਡੇ ਕੋਲ।
ਤੇ ਸਿਰੇ ਤੋਂ ਲੈ ਕੇ ਸਿਰੇ ਤੱਕ ਸੜਕ ਜਿਹੜੀ ਹੈ ਸੀਲ ਬਣਾ ਰਿਹਾ ਕਿ ਇਹ
SBP ਬਣਾ ਰਹੇ
SBP ਬਣਾ ਰਿਹਾ ਜੀ। ਟੋਟਲੀ ਸਿਕਿਉਰਿਟੀ ਤੱਕ ਜੋ ਵੀ ਇਹਨਾਂ ਦਾ ਸਟਰਕਚਰ ਹੈ ਸਾਰਾ, ਉਹ SBP ਦਾ ਹੈਗਾ ਉੱਥੇ।
ਇਹ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।